Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਸਭ ਤੋਂ ਪਹਿਲਾਂ ਅੱਜ ਜਿਹੜਾ ਏਅਰਪੋਰਟਾਂ ਦੇ ਉੱਤੇ ਬੰਬ ਦੀ ਅਫਵਾਹ ਫੈਲੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕੈਨੇਡਾ ਦੇ ਵਿੱਚ 4 ਸਾਲ ਪਹਿਲਾਂ ਗਰਮੀ ਪਈ ਸੀ, ਸੈਂਕੜੇ ਮੌਤਾਂ ਹੋਈਆਂ ਸੀ। ਅੱਜ ਹਾਲਾਤ ਕੀ ਆ, ਇਹਦੇ ਬਾਰੇ ਗੱਲਬਾਤ ਕਰਨੀ ਆ। ਤੀਜਾ, ਟੋਰਾਂਟੋ ਦੇ ਜਿਹੜੇ ਬਿਜ਼ਨਸਮੈਨ ਨੇ, ਉਹਨਾਂ ਦੇ ਵਿੱਚ ਜਿਹੜੀਆਂ POS ਮਸ਼ੀਨਾਂ 'ਚ ਘਪਲਾ ਹੋ ਰਿਹਾ, ਜਿਹੜੀ ਉਹ ਮਸ਼ੀਨ ਜੀ ਜਿਹਦੇ ਉੱਤੇ ਆਪਾਂ ਕਾਰਡ ਲਾ ਕੇ ਪੈਸੇ ਦਿੰਦੇ ਆ, ਉਹਦਾ ਇੱਕ ਘਪਲਾ ਸਾਹਮਣੇ ਆਇਆ। ਚੌਥੀ ਗੱਲਬਾਤ ਕਰਨੀ ਹੈ ਕਿ ਇਸ ਵੇਲੇ ਭਾਵੇਂ ਆਰਥਿਕ ਹਾਲਤ ਕੈਨੇਡਾ ਵਾਸੀਆਂ ਦੀ ਬਹੁਤੀ ਚੰਗੀ ਨਹੀਂ, ਪਰ ਫਿਰ ਵੀ ਛੁੱਟੀਆਂ ਦੇ ਵਿੱਚ ਬਹੁਤ ਟਰੈਵਲ ਕਰ ਰਹੇ। ਇਹਦੇ ਬਾਰੇ ਇੱਕ ਰਿਪੋਰਟ ਆਈ ਹੈ। ਤੇ ਆਖਰ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਖਤਰਨਾਕ ਬਿਮਾਰੀ ਦੀ ਬੱਚੀ ਪੀੜਤ ਆ ਉਸ ਬਿਮਾਰੀ ਤੋਂ, ਤੇ ਸਰਕਾਰ ਨੇ ਉਹਦੀ ਦਵਾਈ ਬੰਦ ਕਰ ਦਿੱਤੀ ਹੈ। ਇਸ ਮਾਮਲੇ 'ਚ ਉਹਦੀ ਮਾਤਾ ਹੈਲਥ ਮਿਨਿਸਟਰ ਨੂੰ ਮਿਲ ਰਹੀ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜੇ ਬੰਬ ਥ੍ਰੈਟ ਹੋਏ ਆ ਕੈਨੇਡੀਅਨ ਏਅਰਪੋਰਟਸ ਦੇ ਉੱਤੇ, ਅੱਜ ਬਹੁਤ ਵੱਡਾ ਮਾਮਲਾ। ਕੁਝ ਕੈਨੇਡੀਅਨ ਏਅਰਪੋਰਟਸ ਦੇ ਉੱਤੇ ਜਿਹੜੀਆਂ ਬੰਬ ਦੀਆਂ ਧਮਕੀਆਂ ਆਈਆਂ, ਜਿਹਦੇ ਨਾਲ ਟੈਂਪਰੇਰੀ ਡਿਸਰਪਸ਼ਨਸ ਹੋਈਆਂ, ਸਾਰਾ ਕੁਝ ਜਿਹੜਾ ਰੁਕ ਗਿਆ, ਫਲਾਈਟਾਂ ਡਿਲੇ ਹੋਈਆਂ। ਜਿਹੜੇ ਏਅਰਪੋਰਟ ਅਫੈਕਟ ਹੋਏ, ਉਹਨਾਂ ਦੇ ਵਿੱਚ ਆਟਵਾ, ਮੌਂਟਰੀਅਲ, ਐਡਮਿੰਟਨ, ਵਿਨੀਪੈਗ, ਕੈਲਗਰੀ ਤੇ ਵੈਨਕੂਵਰ। ਕੁਝ ਏਅਰਪੋਰਟ ਟੈਂਪਰੇਰੀ ਬੰਦ ਕਰਨੇ ਪਏ, ਸ਼ਟ ਡਾਊਨ ਕਰਨੇ ਪਏ, ਜਿਹੜੇ ਕੋਈ ਮਤਲਬ ਉਹਨਾਂ ਦੇ ਉੱਤੇ ਕੋਈ ਵੀ ਟੇਕ ਆਫ ਨਹੀਂ ਹੋਈ ਤੇ ਕੋਈ ਵੀ ਲੈਂਡਿੰਗ ਨਹੀਂ ਹੋਈ ਮੌਂਟਰੀਅਲ ਤੇ ਆਟਵਾ ਦੇ ਵਿੱਚ, ਪਰ ਇਹ ਸਵੇਰੇ 7:40 ਮਿੰਟ ਦੇ ਉੱਤੇ ਖਤਮ ਕਰ ਦਿੱਤਾ ਗਿਆ। ਜਿਹੜਾ ਇਹ ਨੈਵ ਕੈਨੇਡਾ ਆ, ਕੰਟਰੀ ਦਾ ਏਅਰ ਟ੍ਰੈਫਿਕ ਕੰਟਰੋਲ ਸਰਵਿਸ ਆ, ਜਿਹੜਾ ਇਹ ਸਾਰੇ ਕੁਝ ਨੂੰ ਕੰਟਰੋਲ ਕੀਤਾ। ਪਹਿਲਾਂ ਇਹ ਰੌਲਾ ਸੀ ਵੀ ਅਸਲ ਦੇ ਵਿੱਚ ਹੈ ਵੀ ਮਤਲਬ ਹੈ ਤੇ ਅਫਵਾਹ ਹੀ ਬੰਬ ਦੀ, ਪਰ ਕੀ ਇਹ ਬੰਬ ਦੀ ਅਫਵਾਹ ਵੀ ਹੈਗੀ ਆ ਕਿ ਐਵੇਂ ਰੌਲਾ ਰੱਪਾ? ਪਰ ਨੈਵ ਕੈਨੇਡਾ ਨੇ ਇਸ ਗੱਲ ਨੂੰ ਕਨਫਰਮ ਕੀਤਾ ਕਿ ਏਅਰ ਟ੍ਰੈਫਿਕ ਕੰਟਰੋਲ ਸਰਵਿਸ ਜਿਹੜਾ ਕਰਦੇ ਆ, ਇਵੈਕੂਏਟ ਕੀਤੀਆਂ ਗਈਆਂ ਕੋਈ ਸਾਈਟਸ, ਉੱਥੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਜਿਹੜੇ ਅਥਾਰਟੀ ਸੀਗੇ, ਜਿਹੜੇ ਲੋਕ ਉੱਥੋਂ ਦੇ ਜ਼ਿੰਮੇਵਾਰ ਅਧਿਕਾਰੀ ਆ, ਉਹਨਾਂ ਨੇ ਉੱਥੇ ਸਾਰੇ ਕੁਝ ਦੀ ਜਾਂਚ ਪੜਤਾਲ ਕੀਤੀ ਆ ਤੇ ਮੁੜ ਕੇ ਹੌਲੀ ਹੌਲੀ ਇਹ ਜਿਹੜਾ ਨਾਰਮਲ ਹੋ ਗਿਆ। ਜਦੋਂ ਸੇਫਟੀ ਚੈੱਕ ਕੀਤੀ ਉਹਨਾਂ ਨੇ, ਫਿਰ ਫਲਾਈਟਸ ਜਿਹੜੀਆਂ ਸ਼ੁਰੂ ਹੋ ਗਈਆਂ ਤੇ ਹੌਲੀ ਹੌਲੀ ਜਿਹੜੇ ਆਪਰੇਸ਼ਨ ਆ ਉਹ ਨਾਰਮਲ ਹੋ ਗਿਆ। ਆਟਵਾ ਏਅਰਪੋਰਟ ਦੇ ਉੱਤੇ ਡਿਲੇ ਹੋਇਆ ਬਹੁਤ ਕੁਛ। ਆਟਵਾ ਏਅਰਪੋਰਟ ਦੇ ਉੱਤੇ ਡਿਲੇ ਵੀ ਹੋਏ ਆ ਤੇ ਫਲਾਈਟਾਂ ਕੈਂਸਲ ਵੀ ਹੋਈਆਂ। ਜਿਹੜੀ ਮਤਲਬ ਜਿਹੜੇ ਟਰੈਵਲਰ, ਕੁਛ ਜਿਹੜੇ ਯਾਤਰੀ ਇਹ ਕਹਿ ਰਹੇ ਆ ਕਿ ਬਿਨਾਂ ਕਿਸੇ ਕਲੀਅਰ ਇਨਫੋਰਮੇਸ਼ਨ ਤੋਂ ਸਿੱਧੀ ਸਿੱਧੀ ਅਚਾਨਕ ਹੀ ਫਲਾਈਟ ਕੈਂਸਲ ਹੋ ਗਈ ਹੈ। ਕੁਛ ਫਲਾਈਟਾਂ ਡਿਲੇ ਹੋਈਆਂ। ਆਟਵਾ ਏਅਰਪੋਰਟ ਦੀ ਵੈਬਸਾਈਟ ਦੱਸ ਰਹੀ ਆ ਡਿਲੇਜ਼ ਕਿੰਨੇ ਹੋਏ ਆ। ਪੈਸੰਜਰ ਜਿਹੜੇ ਉਹਨਾਂ ਨੂੰ ਕਿਹਾ ਕਿ ਹੋਰ ਵੀ ਹਜੇ ਡਿਲੇਜ਼ ਹੋ ਸਕਦੇ ਆ। ਵੈਨਕੂਵਰ ਦੇ ਵਿੱਚ ਫਲਾਈਟਾਂ ਜਲਦੀ ਚੱਲਣੀਆਂ ਸ਼ੁਰੂ ਹੋ ਗਈਆਂ ਸੀ। ਵੈਨਕੂਵਰ ਏਅਰਪੋਰਟ ਨੇ ਕਿਹਾ ਸੀ ਕਿ ਇਹਨਾਂ ਨੂੰ ਸਿਚੁਏਸ਼ਨ ਦਾ ਪਤਾ ਆ ਕੀ ਹੋਇਆ, ਪਰ ਜਿਹੜੀਆਂ ਫਲਾਈਟਸ ਨੇ ਉਹ ਸਵੇਰੇ 8 ਵਜੇ ਨਾਰਮਲੀ ਸਾਰਾ ਕੁਝ ਠੀਕ ਠਾਕ ਹੋ ਗਿਆ ਸੀ। ਏਅਰਪੋਰਟ ਨੇ ਖਾਸ ਤੌਰ ਦੇ ਉੱਤੇ ਜਿਹੜੇ ਯਾਤਰੀਆਂ ਦੀ ਸੇਫਟੀ ਨੂੰ ਕਿਹਾ ਕਿ ਟੌਪ ਪ੍ਰਾਇਓਰਿਟੀ ਆ।
ਤੇ ਉਹਨਾਂ ਨੂੰ ਜਿਹੜਾ ਵੀ ਕੋਈ ਇੱਕ ਖਤਰਾ ਸੀਗਾ, ਬੰਬ ਥ੍ਰੈਟ ਸੀਗੇ, ਉਹਨਾਂ ਨੂੰ ਬਹੁਤ ਕੇਅਰਫੁਲੀ ਇਹਨਾਂ ਨੇ ਐਕਸੈਸ ਜਿਹੜਾ ਉਹਨੂੰ ਦੇਖਿਆ ਆ, ਉਹ ਸਾਰਾ ਕੁਝ ਕੀਤਾ ਆ। ਸਾਰੀਆਂ ਜਿਹੜੀਆਂ ਫਲਾਈਟਸ ਉਹਨਾਂ ਨੂੰ ਚੈੱਕ ਕੀਤੀਆਂ ਗਈਆਂ ਜਾਣ ਤੋਂ ਪਹਿਲਾਂ। ਏਅਰਪੋਰਟਸ ਦੇ ਉੱਤੇ ਵੱਡਾ ਅਸਰ ਪਿਆ। ਹੁਣ ਜਿਹੜੀਆਂ ਹੌਲੀ ਹੌਲੀ ਇਹ ਬਾਅਦ ਦੇ ਵਿੱਚ ਜਾ ਕੇ ਰਿਜ਼ਿਊਮ ਕਰ ਗਈਆਂ ਤੇ ਵੈਨਕੂਵਰ ਏਅਰਪੋਰਟ ਜਿਹੜਾ ਹੈਗਾ ਆ, ਇਹ ਨਾਰਮਲ ਚੱਲਦਾ ਰਿਹਾ ਜਿਸ ਤਰੀਕੇ ਦੇ ਨਾਲ ਸੀਗਾ। ਬਹੁਤ ਵੱਡਾ ਇੱਕ ਇਹ ਰੌਲਾ ਰੱਪਾ ਸੀਗਾ, ਪਰ ਸਾਰਾ ਕੁਝ ਸੁੱਖ ਸਾਂਦ ਦੇ ਨਾਲ ਰਿਹਾ, ਕੋਈ ਵੀ ਮਾੜੀ ਘਟਨਾ ਨਹੀਂ ਵਾਪਰੀ। ਹਾਂ, ਲੋਕਾਂ ਨੂੰ ਪਰੇਸ਼ਾਨੀ ਜ਼ਰੂਰ ਹੋਈ ਆ, ਕੁਝ ਡਿਲੇ ਹੋਏ ਆ ਤੇ ਕੁਝ ਕੈਂਸਲੇਸ਼ਨ ਇਸ ਮਾਮਲੇ ਦੇ ਵਿੱਚ ਹੋਈਆਂ। ਅਗਲੀ ਗੱਲਬਾਤ ਵੈਦਰ ਦੀ ਆ। ਕੈਨੇਡਾ ਦੇ ਵਿੱਚ ਗਰਮੀ ਦਾ ਮੌਸਮ ਹੁਣ ਚੱਲ ਰਿਹਾ ਤੇ ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ। ਗਰਮੀ 4 ਸਾਲ ਪਹਿਲਾਂ ਵੀ ਪਈ ਸੀ ਜੂਨ 2021 ਦੇ ਵਿੱਚ, ਸ਼ਾਇਦ ਤੁਹਾਨੂੰ ਯਾਦ ਹੋਵੇ। ਕੈਨੇਡਾ ਦੇ ਵਿੱਚ ਰਿਕਾਰਡ ਟੁੱਟ ਗਏ ਸੀ ਟੈਂਪਰੇਚਰ ਦੇ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 619 ਲੋਕਾਂ ਦੀ ਮੌਤ ਹੋਈ ਸੀ ਗਰਮੀ ਨਾਲ। ਤੁਸੀਂ ਸੋਚ ਕੇ ਦੇਖੋ, ਗਰਮੀ ਇੰਨੀ ਸੀ, ਘਰਾਂ ਦੇ ਵਿੱਚ ਬਜ਼ੁਰਗਾਂ ਦੀ ਬੁਰੀ ਹਾਲਤ ਹੋ ਗਈ ਸੀ। ਕੁਝ ਬਜ਼ੁਰਗ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਤਲਬ ਫੋਨ ਕਰਦੇ ਸੀ 911 ਤੇ, ਕੁਛ ਨਹੀਂ ਸੀ ਪਹੁੰਚ ਰਿਹਾ, ਨਾ ਐਂਬੂਲੈਂਸ ਪਹੁੰਚ ਰਹੀ ਸੀ। ਬਾਹਰ ਨਿਕਲ ਕੇ ਸਟਰੀਟ ਦੇ ਉੱਤੇ ਟੈਕਸੀ ਨੂੰ ਕਾਲ ਕੀਤੀ, ਟੈਕਸੀ ਨਹੀਂ ਮਿਲੀ। ਕਿਸੇ ਨੂੰ ਕਿਹਾ ਵੀ ਸਾਨੂੰ ਹਸਪਤਾਲ ਛੱਡ ਆਓ, ਨਹੀਂ ਕੋਈ ਛੱਡ ਕੇ ਆਇਆ, ਮੌਤ ਹੋ ਗਈ। ਇੱਕ ਨਹੀਂ, ਕਈ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ ਸੀ ਉਸ ਵੇਲੇ। ਜਿਹੜਾ ਉਸ ਵੇਲੇ ਜੋ ਕੁਝ ਹੋਇਆ ਸੀ, ਉਹਨਾਂ ਵਿੱਚੋਂ ਜਿਹੜੀਆਂ 619 ਮੌਤਾਂ ਹੋਈਆਂ ਸੀ, ਉਹਨਾਂ ਵਿੱਚ ਬਹੁਤੀਆਂ ਮੌਤਾਂ ਬਜ਼ੁਰਗਾਂ ਦੀਆਂ ਸੀਗੀਆਂ ਜਾਂ ਜਿਹੜੇ ਲੋਕ ਪੈਸੇ ਧੇਲੇ ਵੱਲੋਂ ਗਰੀਬ ਸੀਗੇ, ਕੋਈ ਘਰ ਘਾਟ 'ਚ ਨਹੀਂ ਰਹਿੰਦੇ ਸੀ, ਉਹਨਾਂ ਦੀਆਂ ਮੌਤਾਂ ਹੋਈਆਂ ਸੀ। ਜਿਹੜੇ ਓਲਡਰ ਅਡਲਟ ਸੀਗੇ, ਖਾਸ ਤੌਰ ਦੇ ਉੱਤੇ ਉਹ ਜਿਹੜੇ ਇਕੱਲੇ ਰਹਿੰਦੇ ਸੀ, ਜਿਹਦੇ ਨਾਲ ਤੇ ਕੋਈ ਜੀ ਪਰਿਵਾਰ ਰਹਿੰਦਾ ਸੀ, ਉਹਨਾਂ ਨੂੰ ਤੇ ਪਤਾ ਸੀ, ਉਹ ਦੇਖ ਚਾਖ ਲੈਂਦੇ ਸੀ ਤੇ ਉੱਥੇ ਬਚਾਅ ਹੋ ਜਾਂਦਾ ਸੀ। ਪਰ ਜਿਹੜੇ ਇਕੱਲੇ ਰਹਿੰਦੇ ਸੀ, ਉਹਨਾਂ ਦੀਆਂ ਮੌਤਾਂ ਹੋਈਆਂ, ਜਾਂ ਉਹ ਲੋਕ ਜਿਹੜੇ ਏਅਰ ਕੰਡੀਸ਼ਨ ਤੋਂ ਬਿਨਾਂ ਸੀਗੇ, ਕੁਦਰਤੀ ਤੌਰ ਦੇ ਉੱਤੇ ਜਿਹੜੀ ਲੋ ਇਨਕਮ ਹਾਊਸਿੰਗ ਸੀ, ਉਹਨਾਂ ਦੇ ਵਿੱਚ ਇਹ ਮੌਤਾਂ ਹੋਈਆਂ ਸੀ। ਔਰ ਜਿਹੜੀਆਂ ਇਹ ਮੌਤਾਂ ਹੋਈਆਂ, ਬੜੀਆਂ ਸਾਇਲੈਂਟਲੀ ਹੋਈਆਂ ਸੀ, ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਾ ਕਿ ਹੋਇਆ ਕੀ ਹੈ। ਜਿਹੜਾ ਇੱਕਦਮ ਹੀਟ ਆ ਗਈ, ਇਹ ਬਿਲਕੁਲ ਇੱਥੋਂ ਤੱਕ ਕਿ ਰਾਤ ਨੂੰ ਵੀ ਮਤਲਬ ਜਿਹੜੀਆਂ ਗਰਮੀ ਇੱਕਦਮ ਹੋਣ ਲੱਗ ਪਈ। 98% ਮੌਤਾਂ ਘਰਾਂ ਦੇ ਅੰਦਰ ਹੋਈਆਂ ਸੀ, ਮਤਲਬ ਉਹਨਾਂ ਘਰਾਂ ਦੇ ਵਿੱਚ ਜਿੱਥੇ ਲੋਕ ਘਰਾਂ ਨੂੰ ਕੂਲ ਡਾਊਨ ਨਹੀਂ ਸੀ ਕਰ ਸਕੇ। ਹੁਣ ਇਹਦੇ ਤੋਂ ਬਾਅਦ ਇੱਦਾਂ ਕਹਿ ਲਓ ਕਿ 619 ਮੌਤਾਂ ਥੋੜ੍ਹੀਆਂ ਨਹੀਂ ਹੁੰਦੀਆਂ। BC ਸਰਕਾਰ ਨੇ ਕਿਹਾ ਕਿ ਇਹਨਾਂ ਦੀ ਕੋਈ ਮਤਲਬ ਉਹ ਜਿਹੜੇ ਵਿਕਟਮ ਸੀਗੇ, ਉਹਨਾਂ ਦੇ ਲਈ ਕਿਸੇ ਪਰਮਾਨੈਂਟ ਮੈਮੋਰੀਅਲ ਦੀ ਕੋਈ ਗੱਲਬਾਤ ਜਾਂ ਥਾਂ ਨਹੀਂ ਹੈ। ਸਰਕਾਰ ਨੇ ਫੋਕਸ ਕੀਤਾ ਫਿਊਚਰ ਪਲਾਨ ਦੇ ਉੱਤੇ। ਅਫੀਸ਼ੀਅਲ ਇਹ ਕਹਿੰਦੇ ਆ ਕਿ ਉਹ ਐਮਰਜੈਂਸੀ ਸਿਸਟਮ ਨੂੰ ਇੰਪਰੂਵ ਕਰਨ ਬਾਰੇ ਸੋਚ ਰਹੇ ਆ ਤੇ ਜਾਂ ਜਿਹੜਾ ਹੀਟ ਇਵੈਂਟਸ ਬਾਰੇ ਵੀ ਕੀ ਹੋਣਾ ਆ, ਜਿਹੜਾ ਵੀ ਸਾਨੂੰ ਮੈਮੋਰੀਅਲ ਜਾਂ ਕੋਈ ਜਿਹੜੀਆਂ ਮੋਨੂਮੈਂਟ ਜਾਂ ਉਹਨਾਂ ਦੀਆਂ ਯਾਦਗਾਰਾਂ ਬਣਾਉਣ ਦੀ ਲੋੜ ਨਹੀਂ ਹੈ। ਸਰਕਾਰ ਕਹਿੰਦੀ ਸਾਡਾ ਧਿਆਨ ਸਿਰਫ ਇਸ ਗੱਲ ਦੇ ਉੱਤੇ ਵੀ ਕੱਲ੍ਹ ਨੂੰ ਇੱਦਾਂ ਦੀ ਕੋਈ ਘਟਨਾ ਨਾ ਵਾਪਰੇ, ਅਸੀਂ ਉੱਥੇ ਧਿਆਨ ਦੇ ਰਹੇ ਹਾਂ।
ਕਈ ਗਲਤੀਆਂ ਹੋਈਆਂ ਉਦੋਂ 2021 ਦੇ ਵਿੱਚ। ਪਹਿਲੀ ਗੱਲ ਤੇ ਵਾਰਨਿੰਗ ਬਹੁਤ ਪੂਅਰ ਸੀ, ਲੋਕਾਂ ਨੂੰ ਦੱਸਿਆ ਹੀ ਨਹੀਂ ਗਿਆ ਵੀ ਹੀਟ ਕਿੰਨੀ ਹੈ, ਗਰਮੀ ਕਿੰਨੀ ਹੈ, ਇਹ ਤੋਂ ਕਿੱਦਾਂ ਬਚਿਆ ਜਾ ਸਕਦਾ। ਐਮਰਜੈਂਸੀ ਰਿਸਪੌਂਸ ਬਹੁਤ ਸਲੋ ਸੀ, ਲੋਕ ਘੰਟਿਆਂ ਬੱਧੀ 911 ਤੇ ਕਾਲ ਕਰਕੇ ਉਡੀਕਦੇ ਰਹੇ, ਕੋਈ ਆਇਆ ਹੀ ਨਹੀਂ। ਉਹ ਕਿੱਥੋਂ ਆਉਂਦੇ, ਉਹ ਗਿਣਤੀ ਦੇ ਹੀ ਮੂਹਰੇ ਕਾਲਾਂ ਜਿਹੜੀਆਂ ਇੱਕਦਮ ਕਿਤੇ ਜ਼ਿਆਦਾ ਸੀ। ਸਰਕਾਰ ਜਿਹੜੀ ਸੀਗੀ ਉਹ ਕੋਵਿਡ-19 ਤੋਂ ਬਾਅਦ ਸਾਰਾ ਕੁਝ ਖੁੱਲ੍ਹਣ ਤੋਂ ਬਾਅਦ ਡਿਸਟਰੈਕਟ ਹੋਈ ਸੀ, ਉਹਨੂੰ ਸਮਝ ਨਹੀਂ ਸੀ ਆ ਰਿਹਾ ਉਹਨੇ ਕਰਨਾ ਕੀ ਹੈ। ਹੁਣ ਅੱਜ ਦੇ ਸਮੇਂ ਦੇ ਵਿੱਚ ਕੀ ਸਥਿਤੀ ਹੈ? ਗਰਮੀ ਹੁਣ ਵੀ ਪੈ ਰਹੀ ਹੈ, ਰੱਬ ਨਾ ਕਰੇ ਉਨੀ ਗਰਮੀ ਦੁਬਾਰਾ ਆ ਜਾਵੇ। ਉਸ ਤਬਾਹੀ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਨੇ ਇੱਕ ਨਵਾਂ ਜਿਹੜਾ ਕਹਿ ਲਓ ਕਿ ਪਲਾਨ ਬਣਾਇਆ ਸੀ, ਉਹਨੂੰ BCHARS ਕਹਿੰਦੇ ਆ, BC Heat Alert and Response System, ਜਿਹੜਾ ਕਿ ਮੋਨੀਟਰ ਕਰਦਾ, ਰੋਜ਼ ਉਹ ਫੋਰਕਾਸਟ ਕਰਦੇ ਆ ਤੇ ਦੇਖਦੇ ਆ ਕਿ ਕਿੱਦਾਂ ਪਬਲਿਕ ਵਾਰਨਿੰਗ ਨੂੰ ਇੰਪਰੂਵ ਕੀਤਾ ਜਾ ਸਕਦਾ, ਵੀ ਘੱਟੋ ਘੱਟ ਦੱਸ ਹੀ ਦਿੱਤਾ ਜਾਵੇ ਲੋਕਾਂ ਨੂੰ ਕਿ ਆਹ ਦਿਨ ਮਾੜੇ ਆ ਜਾਂ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਪੈ ਸਕਦੀ ਆ। ਬਾਵਜੂਦ ਇਸ ਗੱਲ ਦੇ ਕਿ ਇਹਨਾਂ ਨੇ ਜਿਹੜਾ ਇਹ BCHARS system ਬਣਾਇਆ ਆ, ਹਾਲਾਤ ਬਹੁਤੇ ਜ਼ਿਆਦਾ ਸੁਧਰੇ ਨਹੀਂ। ਬਹੁਤੇ ਜਿਹੜੇ ਸੀਨੀਅਰ ਨੇ ਹਜੇ ਵੀ ਕਨਫਿਊਜ਼ਡ ਨੇ ਕਿ ਘਰ ਛੱਡ ਕੇ ਜਾਣਾ ਕਦੋਂ ਆ ਜਾਂ ਕੂਲਿੰਗ ਸੈਂਟਰ ਦੇ ਉੱਤੇ ਕਦੋਂ ਜਾਣਾ, ਕਿੰਨੀ ਕੁ ਗਰਮੀ ਦੇ ਉੱਤੇ ਜਾਣਾ, ਕਿਉਂਕਿ ਪਤਾ ਨਹੀਂ ਲੱਗਿਆ ਮੌਤ ਕਦੋਂ ਹੋ ਗਈ ਹੈ ਉੱਥੇ। ਐਕਸਪਰਟ ਇਹ ਕਹਿੰਦੇ ਆ ਕਿ ਜਿਹੜੇ ਕੂਲਿੰਗ ਉਹਨਾਂ ਨੂੰ ਉਸੇ ਵੇਲੇ ਚਾਹੀਦੀ, ਏਅਰ ਕੰਡੀਸ਼ਨਿੰਗ, ਹੀਟ ਪੰਪ, ਸਰਕਾਰ ਨੇ ਏਅਰ ਕੰਡੀਸ਼ਨ ਵੀ ਦਿੱਤੇ, ਹੀਟ ਪੰਪ ਵੀ ਫ੍ਰੀ ਦਿੱਤੇ, ਬਹੁਤ ਕੁਝ ਕੀਤਾ। ਜਿਹੜੀਆਂ ਇਹ ਬੇਸਿਕ ਸੇਫਟੀ ਟੂਲਸ ਨੇ, ਆਪਾਂ ਥੋੜ੍ਹੇ ਦਿਨ ਪਹਿਲਾਂ ਖਬਰ ਕੀਤੀ ਤੁਹਾਡੇ ਨਾਲ, ਮਤਲਬ ਇਹ ਨਿਯਮ ਬਣਨਾ ਚਾਹੀਦਾ ਵੀ ਜਿੱਥੇ 44-45 ਡਿਗਰੀ ਤੱਕ ਟੈਂਪਰੇਚਰ ਪਹੁੰਚਿਆ ਆ, ਉਹਨਾਂ ਥਾਵਾਂ ਦੇ ਉੱਤੇ ਜਿਹੜਾ ਫੀਲ ਲਾਈਕ ਹੁੰਦਾ ਆ, ਅਪਾਰਟਮੈਂਟ ਦੇ ਵਿੱਚ ਅੱਧ ਅਸਮਾਨ ਦੇ ਵਿੱਚ ਲੋਕ ਟੰਗੇ ਆ ਤੇ ਉਹਦੇ ਵਿੱਚ ਇਹ ਸਹੂਲਤ ਕਿਉਂ ਨਹੀਂ, ਮਤਲਬ ਇਹ ਨਿਯਮ ਕਿਉਂ ਨਹੀਂ ਬਣਦਾ ਉੱਥੇ ਲੈਂਡਲੋਰਡ ਦੇ ਲਈ ਕਿ ਉਹਨੇ ਏਅਰ ਕੰਡੀਸ਼ਨ ਪ੍ਰੋਵਾਈਡ ਕਰਨਾ ਹੈ ਜਾਂ ਜਿਹੜਾ ਟੈਨੈਂਟ ਆ ਉਹ ਆਪਣਾ ਏਸੀ ਉੱਥੇ ਲਵਾ ਸਕਦਾ, ਉਹਦੇ ਵਿੱਚ ਇੰਸਟਾਲ ਕਰ ਸਕਦਾ ਆ। ਸੋ ਇਹ ਕੁਛ ਨਿਯਮ ਜਿਹੜੇ ਆ। ਸੋ ਜਿਹੜਾ ਜੋ ਕੁਛ ਉਸ ਵੇਲੇ ਹੋਇਆ ਸੀ, ਜਿਹੜੀਆਂ ਪਹਿਲੀਆਂ ਹੀਟ ਵਾਰਨਿੰਗ ਸੀਗੀਆਂ ਉਹਨਾਂ ਨੂੰ ਇਗਨੋਰ ਕੀਤਾ ਗਿਆ। ਐਕਸਪਰਟ ਇਹ ਦੱਸ ਰਹੇ ਆ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਤਾਂ ਉਹਦੇ ਨਾਲ ਨੁਕਸਾਨ ਵੱਡਾ ਹੋ ਸਕਦਾ। ਸਰਕਾਰਾਂ ਨੂੰ ਇਸ ਪਾਸੇ ਧਿਆਨ ਜ਼ਰੂਰ ਦੇਣਾ ਚਾਹੀਦਾ। ਇੱਕ ਟੋਰਾਂਟੋ ਦੇ ਬਿਜ਼ਨਸਾਂ ਦੇ ਵਿੱਚ ਘਪਲਾ ਸਾਹਮਣੇ ਆ ਰਿਹਾ। ਕਈ ਜਿਹੜੇ ਚੋਰ ਨੇ ਉਹ ਸਟੋਰ ਦੇ ਵਿੱਚ ਆਉਂਦੇ ਆ ਤੇ ਜਿਹੜੀ POS ਟਰਮੀਨਲਸ ਹੁੰਦੇ ਆ ਉਹਨੂੰ ਲੈ ਕੇ ਤੇ ਉਹਦੇ ਉੱਤੇ ਆਪਣੇ ਆਪ ਨੂੰ ਫੇਕ ਰਿਫੰਡ ਕਰੀ ਜਾਂਦੇ ਆ। ਜਿਹੜਾ POS terminal ਜਿਹੜਾ ਹੁੰਦਾ, ਜਿਹੜੀ ਮਸ਼ੀਨ ਹੁੰਦੀ ਆ ਜਿਹਦੇ ਉੱਤੇ ਆਪਾਂ ਕਾਰਡ ਟੈਪ ਕਰਦੇ, ਆਪਾਂ ਸਟੋਰ 'ਤੇ ਜਾਂਦੇ ਹਾਂ, ਆਪਾਂ ਮੰਨ ਲਓ ਕੱਪੜੇ ਲੈਂਦੇ ਹਾਂ, ਆਪਾਂ ਕੁਛ ਜੁੱਤੀਆਂ ਲੈਂਦੇ ਹਾਂ, ਉੱਥੋਂ ਕੁਛ ਖਰੀਦਦੇ ਹਾਂ, ਖਰੀਦਣ ਤੋਂ ਬਾਅਦ ਜਾਂ ਉਹ ਮਸ਼ੀਨ ਤੁਹਾਡੇ ਵੱਲੋਂ ਕਰ ਦਿੰਦੇ ਆ ਤੇ ਆਪਾਂ ਜ਼ਿਆਦਾਤਰ ਤੇ ਉਹਦੇ ਉੱਤੇ ਕਾਰਡ ਹੀ ਲਾਉਂਦੇ ਹਾਂ, ਪਰ ਕਈ ਵਾਰੀ ਲੋਕ ਉਹਨੂੰ ਮਸ਼ੀਨ ਨੂੰ ਆਪਣੇ ਹੱਥ ਦੇ ਵਿੱਚ ਫੜ ਕੇ ਤੇ ਫੇਰ ਉਹਦੇ ਉੱਤੇ ਉਹ ਮਤਲਬ ਟਿੱਪ ਆ ਉੱਤੇ ਜਾਂ ਕੁਛ ਵੀ ਆ ਉਹਨੂੰ ਸਿਲੈਕਟ ਕਰਕੇ ਤੇ ਫੇਰ ਉਹ ਕਾਰਡ ਉਹਨੂੰ ਵਿੱਚ ਉਹਦੇ ਪਾ ਕੇ ਤੇ ਫੇਰ ਉਹ ਆਪਣਾ ਜਿਹੜਾ ਉਹ ਹੁੰਦਾ ਪਿੰਨ ਜਿਹੜੀ ਆਪਾਂ ਉਹ ਦੱਬਦੇ ਹਾਂ ਤੇ ਫਿਰ ਉਹ ਜਦੋਂ ਪ੍ਰੋਸੈਸ ਹੋ ਜਾਂਦਾ, ਫਿਰ ਆਪਾਂ ਮਸ਼ੀਨ ਉਹਨਾਂ ਨੂੰ ਫੜਾ ਦਿੰਦੇ ਹਾਂ। ਕਈ ਥਾਵਾਂ ਦੇ ਉੱਤੇ ਟੈਪ ਕਰ ਦਿੰਦੇ ਹਾਂ, ਕਈ ਥਾਵਾਂ ਦੇ ਉੱਤੇ ਕਾਰਡ ਇਨਸਰਟ ਕਰਦੇ ਹਾਂ ਵਿੱਚ ਉਹਦੇ ਪਾ ਕੇ ਤੇ ਫਿਰ ਕੋਡ ਭਰਦੇ ਹਾਂ। ਉੱਥੇ ਗੜਬੜ ਹੋ ਰਹੀ ਆ। ਗੜਬੜ ਕੀ ਹੋ ਰਹੀ ਆ? ਲੋਕ ਇਹ ਜਿਹੜੇ ਠੱਗ ਨੇ, ਜਿਹੜੇ ਸਕੈਮਰ ਨੇ, ਜਿਹੜੇ ਘਪਲਾ ਕਰ ਰਹੇ ਆ, ਉਹ ਸਟੋਰ, ਅੱਛਾ, ਬਿਜ਼ਨਸਾਂ ਨੂੰ ਟਾਰਗੇਟ ਕਰ ਰਹੇ ਆ, ਆਮ ਬੰਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਮਤਲਬ ਬਿਜ਼ਨਸ ਦਾ ਮਤਲਬ ਉਹ ਜਿਹਦੇ ਕੋਲੇ POS machine ਆ। ਸਟੋਰ ਦੇ ਉੱਤੇ ਆਉਂਦੇ ਆ, ਬਿਲਕੁਲ ਆਮ ਕਸਟਮਰ ਵਾਂਗੂ, ਜਿਵੇਂ ਕੋਈ ਆਮ ਕਸਟਮਰ ਆਉਂਦਾ ਆ, ਉਹਦੇ ਉੱਤੇ ਆ ਕੇ ਉਹ ਮਸ਼ੀਨ ਚੱਕਦੇ ਆ, ਜਿਵੇਂ ਅਸੀਂ ਬਿੱਲ ਦੇਣਾ ਤੁਹਾਡਾ, ਹਨਾ, ਵੀ ਚੀਜ਼ ਲੈ ਲਈ ਆ, ਉਹ ਚੱਕਦੇ ਆ ਤੇ ਉਹਦੇ ਉੱਤੇ ਸਿੱਧਾ ਹੀ ਕਾਰਡ ਵਿੱਚ ਪਾਉਂਦੇ ਆ ਤੇ ਉਹਦੇ ਤੇ ਚਾਰ ਕੁ ਹੱਥ ਮਾਰਦੇ। ਹੱਥ ਉਹ ਕੀ ਮਾਰਦੇ ਆ? ਉਹ ਰਿਫੰਡ ਕਰ ਲੈਂਦੇ ਆ ਕਾਰਡ ਪਾ ਕੇ। ਆਪਾਂ ਜਦੋਂ ਕਦੇ ਕੋਈ ਚੀਜ਼ ਵਾਪਸ ਕਰਨ ਜਾਂਦੇ ਆ ਕਿ ਆਹ ਜੀ ਗਲਤ ਲੈ ਹੋ ਗਿਆ ਸੀ ਜਾਂ ਇਹਦਾ ਆਹ ਗੜਬੜ ਸੀ, ਇਹ ਵਾਪਸ, ਉਹ ਕੀ ਕਹਿੰਦੇ ਆ ਜੀ, ਕਾਰਡ ਦੁਬਾਰਾ ਪਾਓ ਉਹਦੇ ਵਿੱਚ। ਆਪਾਂ ਕਾਰਡ ਪਾਉਂਦੇ ਆ, ਉਹ ਕੁਛ ਕਰਦੇ ਆ ਉਹਦੇ ਉੱਤੇ ਤੇ ਉਹ ਆਪਣੇ ਕਾਰਡ ਦੇ ਵਿੱਚ ਪੈਸੇ, ਜਿਹੜੇ ਡਾਲਰ ਹੈ, ਜਿਹੜੀ ਮਨੀ ਹੈ ਜਿਹੜੀ, ਉਹ ਵਾਪਸ ਆ ਜਾਂਦੀ ਆ, ਰਿਫੰਡ ਵਾਪਸ ਆ ਜਾਂਦਾ। ਤੇ ਇਹ ਚੋਰ ਜਿਹੜੇ ਜਾਂ ਇਹ ਜਿਹੜੇ ਸਕੈਮਰ ਆ, ਇਹ ਕੀ ਕਰ ਰਹੇ ਆ? ਐਸੇ ਤਰ੍ਹਾਂ ਜਾਂਦੇ ਆ, ਉਹ ਕਾਰਡ ਚੱਕਦੇ ਆ, ਮਸ਼ੀਨ ਲੈਂਦੇ ਆ, ਮਸ਼ੀਨ ਲੈ ਕੇ ਉਹ ਜਦੋਂ ਕਹਿੰਦੇ ਜੇ ਇਹ ਅਸੀਂ ਪੈਸੇ ਦੇਣੇ ਆ ਜਾਂ ਕੁਛ ਕਰਨਾ ਆ, ਉਹ ਕਾਰਡ ਪਾ ਕੇ ਆਪ ਹੀ ਉਹਦੇ ਉੱਤੇ ਰਿਫੰਡ ਭਰ ਲੈਂਦੇ ਆ ਆਪਣੇ ਨਾਂ ਦਾ। $2000, $4900 ਮਸ਼ੀਨ ਜਿਹੜੀ ਆ ਉਹ ਉਹਦੇ ਵਿੱਚੋਂ ਪੈਸੇ ਜਿਹੜੇ ਆ 4-5 ਹਜ਼ਾਰ ਡਾਲਰ ਜਿੰਨਾ ਵੀ ਉਹਨੇ ਉੱਤੇ ਭਰ ਲਿਆ, ਉਹ ਤੁਹਾਡੇ ਅਕਾਊਂਟ ਦੇ ਵਿੱਚ ਭੇਜ ਦਿੰਦੀ ਆ, ਉਹਦੇ ਕਾਰਡ ਦੇ ਅਕਾਊਂਟ ਦੇ ਵਿੱਚ ਭੇਜ ਦਿੰਦੀ ਆ। ਉਹ ਚਲੇ ਜਾਂਦੇ ਆ। ਸਟੋਰ ਓਨਰ ਨੂੰ ਬਾਅਦ ਚ ਜਾ ਕੇ ਪਤਾ ਲੱਗਦਾ ਕਿ ਭਾਈ ਪੈਸਾ ਤਾਂ ਇਹਦੇ ਵਿੱਚੋਂ ਨਿਕਲ ਗਿਆ। ਇਹ ਜਿਹੜੀਆਂ ਮਸ਼ੀਨਾਂ ਨੇ ਨਾ, ਇਹਦੇ ਵਿੱਚ ਡਿਫਾਲਟ ਸੈਟਿੰਗ ਹੁੰਦੀ ਆ, ਜਿਹੜੇ ਉਹ ਰਿਫੰਡ ਵੇਲੇ ਕਈ ਮਸ਼ੀਨਾਂ ਪਾਸਵਰਡ ਨਹੀਂ ਮੰਗਦੀਆਂ। ਕਈ ਥਾਵਾਂ ਦੇ ਉੱਤੇ ਜਦੋਂ ਤੁਸੀਂ ਰਿਫੰਡ ਲੈਣਾ ਆ, ਉਹਨੂੰ ਪਾਸਵਰਡ ਪਾਉਣਾ ਪੈਂਦਾ। ਕਈ ਵਾਰੀ ਉਹ ਜਿਹੜਾ ਇਹ ਗੱਲ ਕਰ ਰਹੇ ਹੁੰਦੇ, ਉਹ ਕਿਸੇ ਨੂੰ ਬੁਲਾਉਂਦੇ ਆਪਣੇ ਸੀਨੀਅਰ ਨੂੰ, ਫਿਰ ਉਹ ਪਾਸਵਰਡ ਪਾਉਂਦੇ ਆ। ਪਰ ਬਹੁਤੀਆਂ ਮਸ਼ੀਨਾਂ ਦੇ ਵਿੱਚ ਇਹ ਪਾਸਵਰਡ ਨਹੀਂ ਹੁੰਦਾ। ਜਿਹੜੇ ਸਮਾਲ ਬਿਜ਼ਨੈਸਸ ਨੇ, ਹਜ਼ਾਰਾਂ ਡਾਲਰ ਦਾ ਇਸੇ ਤਰੀਕੇ ਨਾਲ ਨੁਕਸਾਨ ਕਰ ਚੁੱਕੇ ਆ। ਉਹ ਮਤਲਬ ਉਸੇ ਤਰ੍ਹਾਂ ਆਉਂਦੇ ਆ, ਮਸ਼ੀਨ ਜਿਹੜੀ ਉਹ ਇੱਦਾਂ ਮਤਲਬ ਜਿਹੜੀ ਹੁਣ ਕਿਹਾ ਕੀ ਜਾ ਰਿਹਾ, ਉਹਨਾਂ ਨੇ ਬਿਜ਼ਨੈਸਸ ਨੂੰ ਕਿਹਾ ਕੀ ਆ ਕਿ ਭਾਈ ਪਹਿਲਾਂ ਤੇ ਇਹਦੇ ਉੱਤੇ ਪਾਸਵਰਡ ਲਾਓ, ਬਿਨਾਂ ਪਾਸਵਰਡ ਤੋਂ ਰਿਫੰਡ ਕਿੱਦਾਂ ਲੈ ਜੇ। ਦੂਜੀ ਗੱਲ, ਜਦੋਂ ਮਸ਼ੀਨ ਯੂਜ਼ ਨਹੀਂ ਕੀਤੀ ਜਾ ਰਹੀ, ਇਹਨੂੰ ਲੌਕ ਕਰ ਦਿਓ। ਤੀਜੀ ਇਹ ਕਿਹਾ ਕਿ ਇਹਨੂੰ ਹਮੇਸ਼ਾ ਕਾਊਂਟਰ ਦੇ ਉੱਤੇ ਛੱਡ ਕੇ ਨਾ ਜਾਓ। ਚੌਥਾ ਉਹਨਾਂ ਨੇ ਕਿਹਾ ਕਿ ਉਹਦੇ ਤੇ ਲਿਮਟ ਲਾ ਦਿਓ ਕਿ ਰਿਫੰਡ ਕਿੰਨਾ ਕੀਤਾ ਜਾ ਸਕਦਾ, $5000 ਥੋੜ੍ਹਾ ਰਿਫੰਡ ਉੱਤੇ ਹੋ ਸਕਦਾ। ਫਿਰ ਉਹਨਾਂ ਨੇ ਕਿਹਾ ਕਿ 2 ਸਟੈਪ ਅਪਰੂਵਲ ਲਾ ਦਿਓ ਇਹਦੇ ਉੱਤੇ, ਕਿ 2 ਸਟੈਪ ਹੋਣ, ਜਦੋਂ ਰਿਫੰਡ ਕਰਨਾ, ਇੱਕ ਤੇ ਜਿਹੜਾ ਵਿਅਕਤੀ ਉੱਥੇ ਖੜਾ ਰਿਫੰਡ ਕਰ ਰਿਹਾ ਉਹ ਕਰੇ, ਦੂਜਾ ਮੈਨੇਜਰ ਆਵੇ, ਉਹਨੂੰ ਕੋਈ ਕੋਡ ਭਰਨਾ ਪਵੇ, ਫੇਰ ਉਹ ਹੋਵੇ। ਸੋ ਇਹ ਇੱਕ ਨਵਾਂ ਚੋਰੀ ਦਾ ਤਰੀਕਾ ਜਿਹੜਾ ਕਦੇ ਕਿਸੇ ਨੇ ਸੋਚਿਆ ਵੀ ਨਹੀਂ, ਉਹਦੇ ਨਾਲ ਹਜ਼ਾਰਾਂ ਹੀ ਡਾਲਰ ਦਾ ਨੁਕਸਾਨ ਜਿਹੜਾ ਟੋਰਾਂਟੋ ਦੇ ਵੱਖ-ਵੱਖ ਬਿਜ਼ਨੈਸਸ ਦਾ ਹੋ ਚੁੱਕਿਆ ਆ। ਜੇ ਤੁਹਾਡਾ ਕੋਈ ਬਿਜ਼ਨਸ ਆ, ਇਹ ਮਸ਼ੀਨ ਯੂਜ਼ ਕਰਦੇ ਹੋ ਤਾਂ ਇਹਨੂੰ ਜ਼ਰੂਰ ਧਿਆਨ ਦੇ ਵਿੱਚ ਰੱਖੋ। ਅਗਲੀ ਗੱਲਬਾਤ, ਛੁੱਟੀਆਂ ਹੁਣ ਬੱਚਿਆਂ ਨੂੰ ਹੋਈਆਂ ਤੇ ਬਹੁਤੇ ਲੋਕ ਟਰੈਵਲ ਕਰਦੇ ਆ ਇਹਦੇ ਵਿੱਚ, ਪਰ ਇਸ ਵੇਲੇ ਕੀਮਤਾਂ ਬਹੁਤ ਜ਼ਿਆਦਾ ਚੀਜ਼ਾਂ ਦੀਆਂ, ਲੋਕਾਂ ਦੀ ਹਾਲਤ ਮਾੜੀ ਹੈ, ਕੈਨੇਡਾ ਵਾਸੀ ਆਰਥਿਕ ਤੰਗੀ ਦੇ ਵਿੱਚੋਂ ਲੰਘ ਰਹੇ ਆ। ਬਾਵਜੂਦ ਇਹ ਸਾਰੇ ਕੁਛ ਦੇ ਲੋਕ ਪਲਾਨ ਕਰ ਰਹੇ ਆ ਕਿ ਅਸੀਂ ਵਕੇਸ਼ਨ ਜਿਹੜੀ ਆ ਕਿਤੇ ਕਰਨ ਜਾਣਾ ਹੈ। 75% ਤੋਂ ਜ਼ਿਆਦਾ ਟਰੈਵਲ ਕਰਨ ਦਾ ਪਲਾਨ ਕਰ ਰਹੇ ਆ। ਇੱਕ ਸਰਵੇ ਕੀਤਾ ਜਿਹੜਾ ਬੈਂਕ ਆਫ ਮੌਂਟਰੀਅਲ ਆ, ਉਹਨਾਂ ਨੇ ਇਹ ਦੱਸਿਆ ਕਿ ਇਹ ਜਿਹੜੇ 3/4 ਆਫ ਕੈਨੇਡੀਅਨਸ ਨੇ, ਉਹ ਇਸ ਵੇਲੇ ਸਮਰ ਦੇ ਵਿੱਚ ਆਪਣੇ ਟ੍ਰਿਪ ਪਲਾਨ ਕਰ ਰਹੇ, ਜਿਹੜੀ ਕਿ ਬਹੁਤ ਵੱਡੀ ਗੱਲ ਆ। ਬਾਵਜੂਦ ਇਸ ਸਾਰੇ ਕੁਛ ਦੇ ਵੀ ਇਸ ਵੇਲੇ ਆਰਥਿਕ ਸੰਕਟ ਦੇ ਵਿੱਚੋਂ ਕੈਨੇਡਾ ਵਾਸੀਆਂ ਨੂੰ ਲੰਘਣਾ ਪੈ ਰਿਹਾ ਆ ਔਰ ਜਿਹੜਾ ਇਹ ਪੈਸਾ ਖਰਚ ਰਿਹਾ, ਇਹ ਹੋ ਸਕਦਾ ਪਿਛਲੇ ਸਾਲ ਨਾਲੋਂ ਜ਼ਿਆਦਾ ਹੋਵੇ। ਬਹੁਤੇ ਲੋਕ ਇਸ ਵੇਲੇ ਇਹ ਕਹਿੰਦੇ ਆ ਕਿ ਜਿੰਨੇ ਅਸੀਂ 2024 ਦੇ ਵਿੱਚ ਪੈਸੇ ਖਰਚੇ ਸੀ, ਇਸ ਵਾਰੀ ਅਸੀਂ ਉਹਦੇ ਤੋਂ ਸ਼ਾਇਦ ਜ਼ਿਆਦਾ ਖਰਚੀਏ। ਐਵਰੇਜ ਜਿਹੜਾ ਬਜਟ ਹੈਗਾ, ਉਹ 3825 ਡਾਲਰਾਂ ਦਾ ਹੈ। ਉਹਨਾਂ ਨੇ ਐਵਰੇਜ ਮਤਲਬ $3825, ਚਾਹੇ ਉਹ flight, hotel, food, gas, rent, ਸਾਰੇ ਕੁਝ ਦੇ ਵਿੱਚ ਰਲਾ ਕੇ ਉਹ ਖਰਚ ਰਹੇ ਆ। ਦੂਜੀ ਗੱਲ, ਖਾਸ ਗੱਲ ਇਹ ਆ ਕਿ ਬਾਹਰ ਨਹੀਂ ਲੋਕ ਟਰੈਵਲ ਕਰ ਰਹੇ। ਇਹ ਲੋਕ ਜਿਹੜੇ ਪੈਸਾ ਬਚਾ ਰਹੇ ਆ, 60% ਟਰੈਵਲ ਵਿਦਇਨ ਕੈਨੇਡਾ ਕਰ ਰਹੇ ਆ, ਬਜਾਏ ਇਹਦੇ ਕਿ ਉਹ ਕਿਸੇ ਹੋਰ ਮੁਲਕ ਦੇ ਵਿੱਚ ਜਾਣ। ਉੱਥੇ ਜਾਣ ਦੀ ਬਜਾਏ ਜਾ ਰਹੇ ਆ, ਵਕੇਸ਼ਨ ਸਾਰੇ ਕਰ ਰਹੇ ਆ, ਪਰ ਆਪਣੇ ਦੇਸ਼ ਦੇ ਵਿੱਚ। ਦੂਜਾ ਆ ਕਿ ਅੱਧੇ ਟਰੈਵਲਰ ਕਹਿੰਦੇ ਆ ਕਿ ਉਹਨਾਂ ਨੇ ਮਹਿੰਗਾਈ ਕਰਕੇ ਆਪਣੇ ਪਲਾਨ ਚੇਂਜ ਕੀਤੇ ਆ, ਕਿਉਂਕਿ ਕੀਮਤਾਂ ਜ਼ਿਆਦਾ ਆ। ਉਹਨਾਂ ਨੇ ਜਿਹੜੇ ਆਪਣੇ ਪਲਾਨ ਥੋੜ੍ਹੇ ਜਿਹੇ ਚੇਂਜ ਕੀਤੇ, ਪਰ ਜਾ ਜ਼ਰੂਰ ਰਹੇ ਆ। ਦੂਜਾ ਇਹ ਆ ਕਿ ਲਗਭਗ ਅੱਧੇ ਕੈਨੇਡੀਅਨ ਕਹਿੰਦੇ ਆ ਕਿ ਉਹਨਾਂ ਨੇ ਬਾਕੀ ਸਾਰੀਆਂ ਥਾਵਾਂ ਦੇ ਉੱਤੇ ਖਰਚਾ ਘੱਟ ਕਰ ਲਿਆ, ਮਤਲਬ ਹੋਰ ਜਿਹੜੇ ਜਿੱਥੇ ਕਿਤੇ ਕੋਈ ਪੈਸਾ ਲਾਉਂਦੇ ਸੀ, ਉੱਥੇ ਘੱਟ ਲਾਇਆ, ਉੱਥੇ ਘੱਟ ਲਾਇਆ, ਕਿਉਂਕਿ ਉਹਨਾਂ ਨੇ ਉਹ ਪੈਸਾ ਬਚਾ ਕੇ ਐਸ ਸਮਰ ਟਰੈਵਲ ਦੇ ਉੱਤੇ ਲਾਉਣਾ ਸੀ। ਸੋ ਜਿਹੜਾ 1/3 ਕਹਿੰਦੇ ਆ ਕਿ ਉਹ ਇਸ ਪੈਸੇ ਨੂੰ ਲੌਂਗ ਟਰਮ ਦੇ ਲਈ ਸੇਵ ਕਰਨਾ ਚਾਹੁੰਦੇ ਆ, ਵੀ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਜਾ ਕੇ ਖਰਚੀਏ। ਤੇ ਪਰ ਜਿਹੜਾ ਪੈਸੇ ਦੇ ਲਈ ਲੋਕਾਂ ਦਾ ਮੂਡ ਆ ਜਿਹੜਾ, ਲੋਕ ਹਜੇ ਵੀ ਚਿੰਤਤ ਨੇ ਹਾਲਾਂਕਿ ਇਕਨੋਮੀ ਨੂੰ ਲੈ ਕੇ, ਪਰ ਥੋੜ੍ਹਾ ਜਿਹਾ ਉਹ ਠੀਕ ਹੋ ਰਿਹਾ ਆ ਤੇ ਲੋਕ ਕਈ ਬੱਚਤ ਨਾਲੋਂ ਜ਼ਿਆਦਾ ਐਕਸਪੀਰੀਅੰਸ ਚਾਹ ਰਹੇ ਨੇ। ਇਸ ਵੇਲੇ ਜਿਹੜੀ ਗੱਲਬਾਤ ਵੱਡੀ ਨਿਕਲ ਕੇ ਸਾਹਮਣੇ ਆਈ ਆ ਕਿ ਬਹੁਤੇ ਕੈਨੇਡੀਅਨ ਇਸ ਵੇਲੇ ਚਾਹੁੰਦੇ ਆ ਕਿ ਆਪਣੀਆਂ ਯਾਦਾਂ ਸਾਂਭੀਆਂ ਜਾਣ, ਇੰਜੋਏ ਕੀਤਾ ਜਾਵੇ। ਸਮਰ ਜਿਹੜੀ ਇਹ ਜ਼ਿਆਦਾ ਮਹੱਤਵਪੂਰਨ ਆ ਪੈਸੇ ਨਾਲੋਂ, ਤੇ ਸਾਨੂੰ ਇਸ ਕਰਕੇ ਟਰੈਵਲ ਕਰਨਾ ਜ਼ਿਆਦਾ ਜ਼ਰੂਰੀ ਆ ਬਜਾਏ ਇਹਦੇ ਕਿ ਅਸੀਂ ਉਸ ਪੈਸੇ ਨੂੰ ਬਚਾਈਏ।
ਅਗਲੀ ਗੱਲਬਾਤ, ਇੱਕ 9 ਸਾਲਾ ਬੱਚੀ ਆ BC ਦੇ ਵਿੱਚ। ਪਹਿਲਾਂ ਵੀ ਆਪਾਂ ਇੱਕ ਦੋ ਵਾਰੀ ਇਹ ਖਬਰ ਸਾਂਝੀ ਕੀਤੀ ਤੁਹਾਡੇ ਨਾਲ। ਚਾਰਲਿਕ ਪੋਲੋਕ ਉਹਦਾ ਨਾਂ ਆ। ਇੱਕ ਰੇਅਰ ਡਿਜ਼ੀਜ਼ ਆ, ਉਹਨੂੰ ਬਿਮਾਰੀ ਆ ਕੋਈ, ਮਤਲਬ ਕਹਿ ਲਓ ਇਸ ਤਰ੍ਹਾਂ ਦੀ ਕੋਈ ਕੁਦਰਤ ਦੀ ਮਾਰ ਉਹਦੇ ਉੱਤੇ ਪਈ ਹੈ ਕਿ ਬਿਮਾਰੀ ਬਹੁਤ ਘੱਟ ਹੁੰਦੀ, ਪਰ ਇਹਨੂੰ ਬੱਚੀ ਨੂੰ ਹੋ ਗਈ ਆ। ਇਹਨੂੰ ਬੈਟਨ ਡਿਜ਼ੀਜ਼ ਕਹਿੰਦੇ ਆ, CLN2 ਇਸ ਬਿਮਾਰੀ ਦਾ ਨਾਂ ਹੈ। ਇੱਕੋ ਹੀ ਡਰੱਗ ਆ ਜਿਹੜੀ ਇਹਦੀ ਹੈਲਪ ਕਰਦੀ, ਇੱਕੋ ਹੀ ਦਵਾਈ ਆ ਇਹਦੀ। ਉਸ ਦਵਾਈ ਦਾ ਨਾਂ ਬ੍ਰਾਈਨਿਓਰਾ ਕਰਕੇ ਉਹ ਦਵਾਈ ਦਾ ਨਾਂ ਆ। ਉਹ ਦਵਾਈ ਇਹਨੂੰ ਦਿੰਦੇ ਆ ਤੇ ਇੱਕੋ ਇੱਕ ਹੀ ਦਵਾਈ ਇਹਦੀ ਹੈਗੀ ਆ। ਉਹਦੇ ਨਾਲ ਇਹ ਬਿਮਾਰੀ ਨਹੀਂ ਠੀਕ ਹੋਣੀ। ਮਤਲਬ ਇਹ ਜਿਹੜੀ ਇੱਕ ਕੇਸ ਜਿਹੜੀ ਬਿਮਾਰੀ ਆ ਜਿਹਨੂੰ ਬੈਟਨ ਡਿਜ਼ੀਜ਼ ਕਹਿੰਦੇ ਆ, CLN2 ਕਹਿੰਦੇ ਆ, ਇਹਦੀ ਇੱਕ ਦਵਾਈ ਜਿਹੜੀ ਬ੍ਰਾਈਨਿਊਰਾ ਦੇ ਨਾਲ ਇਹ ਬਿਮਾਰੀ ਠੀਕ ਨਹੀਂ ਹੁੰਦੀ, ਪਰ ਇਹ ਹੋ ਸਕਦਾ ਵੀ ਉਹ ਉਹਨੂੰ ਤੰਗੀ ਨਾ ਹੋਵੇ, ਉਸ ਬੱਚੀ ਨੂੰ ਫੀਲ ਬੈਟਰ ਕਰੇ ਜਾਂ ਜ਼ਿਆਦਾ ਲੰਬਾ ਸਮਾਂ ਤੱਕ ਜਿਉਂਦੀ ਰਹਿ ਸਕੇ। ਸਰਕਾਰ ਨੇ ਕੀ ਕੀਤਾ? ਪਿਛਲੇ ਮਹੀਨੇ, ਜੂਨ ਮਹੀਨੇ ਦੀ ਗੱਲ ਆ, BC ਸਰਕਾਰ ਨੇ ਇਹਦੀ ਫੰਡਿੰਗ ਘੱਟ ਕਰਤੀ ਕੈਲਰੀ ਦੀ, ਉਹਦੀ ਟਰੀਟਮੈਂਟ ਦੀ। ਇਹ ਦਵਾਈ ਜਿਹੜੀ ਆ, ਇਹ ਕਹਿ ਕੇ ਉਹਨਾਂ ਨੇ ਬੰਦ ਕਰਤੀ। ਉਹ ਕਹਿੰਦੇ ਵੀ ਭਾਈ ਇਸ ਦਵਾਈ ਨਾਲ ਇਹਦਾ ਹੁਣ ਫਾਇਦਾ ਨਹੀਂ ਹੁੰਦਾ, ਇਹਨੂੰ ਦੇਣ ਦਾ ਫਾਇਦਾ ਕੋਈ ਨਹੀਂ, ਅਸੀਂ ਖਰਚਾ ਨਹੀਂ ਕਰ ਸਕਦੇ। ਤੇ ਖਰਚੇ ਨਾਲੋਂ ਵੀ ਉਹ ਕਹਿੰਦੇ ਜ਼ਿਆਦਾ ਸਾਡੀ ਪਾਲਿਸੀ ਆ ਵੀ ਅਸੀਂ ਇਹ ਦਵਾਈ ਕਿਸੇ ਨੂੰ ਉਦੋਂ ਹੀ ਦਿੰਦੇ ਆ ਜਦੋਂ ਇਹਦਾ ਫਾਇਦਾ ਹੋਵੇ। ਹੁਣ ਇਹਦੇ ਨਾਲ ਉਹ ਕਹਿੰਦੇ ਨੂੰ ਬੱਚੀ ਨੂੰ ਫਾਇਦਾ ਨਹੀਂ ਹੋ ਰਿਹਾ, ਅਸੀਂ ਇਹ ਦਵਾਈ ਬੰਦ ਕਰ ਦਿੱਤੀ। ਹੁਣ ਜਿਹੜਾ ਉਹਦਾ ਪਰਿਵਾਰ ਆ ਉਸ ਬੱਚੀ ਦਾ, ਉਹ ਕਹਿੰਦੇ ਗੱਲ ਇਹ ਨਹੀਂ ਆ ਵੀ ਹਜੇ ਵੀ ਇਹਦੇ ਨਾਲ ਫਾਇਦਾ ਹੋ ਰਿਹਾ, ਦਵਾਈ ਤੇ ਹੈਲਪ ਕਰ ਰਹੀ ਹੈ ਇਹਦੀ। ਤੇ ਉਹਦੇ ਡਾਕਟਰ ਨੇ ਵੀ ਇਹੀ ਗੱਲ ਕਹੀ ਹੈ, ਜਿਹੜਾ ਫੈਮਿਲੀ ਡਾਕਟਰ ਆ ਜਾਂ ਡਾਕਟਰ ਜਿਹੜੇ ਉਹਨੂੰ ਫੈਮਿਲੀ ਡਾਕਟਰ ਨਹੀਂ, ਮਾਫੀ ਚਾਹੁੰਦੇ, ਜਿਹੜੇ ਉਹਦੇ ਡਾਕਟਰ ਦੇਖ ਰਹੇ ਆ, ਇਸ ਰੇਅਰ ਡਿਜ਼ੀਜ਼ ਉੱਤੇ ਕੰਮ ਕਰ ਰਹੇ, ਉਹ ਕਹਿੰਦੇ ਦਵਾਈ ਨਾਲ ਫਾਇਦਾ ਹੋ ਰਿਹਾ। ਪਰਿਵਾਰ ਉਸ ਬੱਚੀ ਦਾ, 9 ਸਾਲਾ ਬੱਚੀ ਦੀ ਮਦਰ ਕਹਿੰਦੀ ਆ ਵੀ ਇਹਦਾ ਫਾਇਦਾ ਹੋ ਰਿਹਾ ਇਸ ਦਵਾਈ ਦੇ ਨਾਲ। ਸਰਕਾਰ ਕਹਿੰਦੀ ਆ ਵੀ ਸਾਡੇ ਲਈ ਕਾਸਟ ਇਸ਼ੂ ਨਹੀਂ ਆ ਵੀ ਇਹ ਮਹਿੰਗੀ ਆ ਜਾਂ ਅਸੀਂ ਇਹ ਪੈਸੇ ਕਰਕੇ ਬੰਦ ਕਰ ਰਹੇ ਆ। ਮਿਨਿਸਟਰੀ ਆਫ ਹੈਲਥ ਨੇ ਕਿਹਾ ਕਿ ਸਾਡਾ ਰੀਜ਼ਨ ਇਹ ਆ ਕਿ ਜਿਹੜੇ ਮੈਡੀਕਲ ਰੂਲਸ ਜਾਂ ਐਵੀਡੈਂਸ ਨੇ, ਉਹਦੇ ਆਧਾਰ ਦੇ ਉੱਤੇ ਕਾਨੂੰਨ ਸਾਨੂੰ ਇਹ ਕਹਿੰਦਾ ਵੀ ਇਸ ਦਵਾਈ ਦੇ ਹੁਣ ਇਸ ਬੱਚੇ ਨੂੰ ਫਾਇਦਾ ਨਹੀਂ ਕਰਨਾ, ਇਸ ਕਰਕੇ ਇਹਨੂੰ ਬੰਦ ਕਰ ਦਿਓ। ਸਾਡਾ ਇਮੋਸ਼ਨਲੀ ਇਹਦੇ ਨਾਲ ਕੋਈ ਉਸ ਕਿਸਮ ਦੀ ਜਿਹੜੀ ਚੀਜ਼ ਨਹੀਂ ਹੈ। ਹੁਣ ਜਿਹੜੇ ਆਲੋਚਕ ਆ, ਉਹ ਕਹਿੰਦੇ ਵੀ ਸਰਕਾਰ ਕੋਲੇ ਪੁਰਾਣੇ ਅੰਕੜੇ ਆ, ਉਹੀ ਯੂਜ਼ ਕਰਕੇ ਇਹ ਕਹੀ ਜਾਂਦੇ ਆ ਵੀ ਸਰਕਾਰ ਜਿਹੜੀ ਆ ਉਹ ਆਊਟਡੇਟਡ ਰਿਸਰਚ ਲੈ ਕੇ ਤੇ ਉਹਦੇ ਉੱਤੇ ਆਪਣੇ ਐਵੀਡੈਂਸ ਬਣਾਈ ਜਾਂਦੀ ਆ, ਪਰ ਹਜੇ ਵੀ ਇਸ ਬੱਚੀ ਦੇ ਮਾਮਲੇ ਦੇ ਵਿੱਚ ਦਵਾਈ ਤੋਂ ਫਾਇਦਾ ਕਰ ਰਹੀ ਹੈ। ਹੁਣ ਇਹ ਫੈਮਿਲੀ ਜਿਹੜੀ ਉਹ ਚਾਹੁੰਦੇ ਆ, ਉਹਨਾਂ ਨੂੰ ਲੱਗਦਾ ਵੀ ਸਾਡੇ ਨਾਲ ਤੇ ਵੈਸੇ ਹੀ ਧੋਖਾ ਹੋ ਗਿਆ, ਸਾਨੂੰ ਪਾਸੇ ਸਿੱਟ ਦਿੱਤਾ। ਇਸ ਕੇਸਸ ਦੇ ਵਿੱਚ ਜਿਹੜੇ ਫੈਮਿਲੀ ਤੇ ਡਾਕਟਰ ਨੇ ਡਿਸਾਈਡ ਕਰਨਾ ਹੁੰਦਾ ਵੀ ਅੱਗੇ ਕੀ ਕਰਨਾ, ਦਵਾਈ ਦੇਣੀ ਆ, ਬੰਦ ਕਰਨੀ ਜਾਂ ਕੀ ਕਰਨਾ। ਪਰ ਇਸ ਕੇਸ ਦੇ ਵਿੱਚ ਨਾ ਤਾਂ ਉਹਨੇ ਡਾਕਟਰਾਂ ਨੂੰ ਪੁੱਛਿਆ ਤੇ ਨਾ ਪਰਿਵਾਰ ਨੂੰ ਪੁੱਛਿਆ। ਸਗੋਂ ਇਸ ਮਾਮਲੇ ਦੇ ਵਿੱਚ ਦੋਵੇਂ ਉਲਟ ਚੱਲ ਰਹੇ ਨੇ। ਪਰਿਵਾਰ ਵੀ ਕਹਿ ਰਿਹਾ ਫਾਇਦਾ ਹੋ ਰਿਹਾ, ਡਾਕਟਰ ਵੀ ਕਹਿ ਰਿਹਾ ਫਾਇਦਾ ਹੋ ਰਿਹਾ, ਸਰਕਾਰ ਕਹਿੰਦੀ ਨਹੀਂ ਹੋ ਰਿਹਾ। ਹੁਣ ਹੈਲਥ ਮਿਨਿਸਟਰ ਦੇ ਨਾਲ ਮੀਟਿੰਗ ਜਿਹੜੀ ਪਲਾਨ ਕੀਤੀ ਗਈ ਹੈ ਇਹਦੀ, ਉਹਦੀ ਬੱਚੀ ਦੀ ਮਦਰ ਤੇ ਡਾਕਟਰ ਜਿਹੜੇ ਆ BC health minister ਜੋਸ਼ ਓਸਬੋਰਨ ਦੇ ਨਾਲ ਜਿਹੜਾ ਮੀਟਿੰਗ ਕਰ ਰਹੇ ਆ ਤਾਂ ਕਿ ਇਹ ਦਵਾਈ ਨੂੰ ਕੰਟੀਨਿਊ ਰੱਖਿਆ ਜਾ ਸਕੇ। ਲੱਗਦਾ ਇਹ ਆ ਕਿ ਇਹਦੇ ਨਾਲ ਹੁਣ ਦੂਜੇ ਬੱਚਿਆਂ ਦੇ ਉੱਤੇ ਵੀ ਵੱਡਾ ਅਸਰ ਪਊਗਾ, ਕਿ ਜਿਹੜਾ ਇੱਕ ਐਗਜ਼ਾਮਪਲ ਸੈੱਟ ਹੋ ਜਾਣੀ ਆ ਕਿ ਜਿਹੜੀ ਕੋਈ ਇੱਦਾਂ ਦੀ ਰੇਅਰ ਡਿਜ਼ੀਜ਼ ਆ ਭਵਿੱਖ ਦੇ ਵਿੱਚ, ਉਹਦੇ ਨਾਲ ਦੂਜੇ ਬੱਚਿਆਂ ਦੇ ਉੱਤੇ ਵੀ ਮਾੜਾ ਅਸਰ ਪੈ ਸਕਦਾ ਆ। ਤੇ ਹੁਣ ਇਹਨੂੰ ਮਤਲਬ ਪਰਿਵਾਰ ਜਿਹੜਾ ਉਹ ਕਹਿੰਦੇ ਆ ਕਿ ਉਹ ਅਦਾਲਤ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਕੋਈ ਕਾਨੂੰਨੀ ਅੜਚਨਾਂ 'ਚ ਨਹੀਂ ਪਾਉਣਾ ਚਾਹੁੰਦੇ, ਸਿੱਧੇ ਮਿਨਿਸਟਰ ਨਾਲ ਗੱਲਬਾਤ ਕਰਕੇ ਉਹ ਇਹ ਫੈਸਲਾ ਕਰ ਰਿਹਾ ਕਿ ਇਸ ਚੀਜ਼ ਦਾ ਕੀ ਹੋਣਾ ਚਾਹੀਦਾ ਤੇ ਬੱਚੇ ਦੀ ਦਵਾਈ ਕੰਟੀਨਿਊ ਰਹਿਣੀ ਚਾਹੀਦੀ ਹੈ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।